ਪਿਆਰ ਭਰੀ ਸਤਿ ਸ੍ਰੀ ਅਕਾਲ, Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਹੈਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਅੱਜ ਆਪਾਂ ਜਾਂਦੇ ਆਂਗੇ ਰਾਜਵਿੰਦਰ ਨਾਲ ਆਪਾਂ ਸਾਹੜ ਤੀਆਂ ਤੇ। ਆਪਾਂ ਅੱਜ ਤੁਹਾਨੂੰ ਤੀਆਂ ਦਾ ਪ੍ਰੋਗਰਾਮ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਗਰਮੀ ਲੱਗੂਗਾ ਬਬਲਾ ਤੇ। ਹੁਣ ਜੇ ਤਾਂ ਬਾਹਰੇ ਹਵਾ ਚੱਲੀ ਜਾਂਦੀ ਹੈ ਨਾਲੇ।
ਸੈੱਟ ਨਹੀਂ ਹਲੇ ਆਉਂਦੇ, ਕਾਹਦਾ ਹੁੰਦੇ ਆ।
ਇਹ ਆਪੋ ਆਪਦੀ ਸੈਟਿੰਗ ਕਰਦੇ ਨੇ। ਹੁਣ ਕਿਸੇ ਦੀਆਂ ਲੱਤਾਂ ਵੱਡੀਆਂ ਨੇ, ਕਿਸੇ ਦੀਆਂ ਛੋਟੀਆਂ ਨੇ।
ਚਲੋ ਜੀ, ਆਪਾਂ ਪਹੁੰਚ ਗਏ ਤੇ ਪਿੰਡ ਸਾਹੜ ਤੀਆਂ ਤੇ। ਤੇ ਦੀਦੀ ਹੋਰਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ ਨਾ। ਤੇ ਦੀਦੀ ਹੋਰਾਂ ਨੇ ਬਹੁਤ ਵਧੀਆ ਪਿਆਰ ਕੀਤਾ, ਬਹੁਤ ਵਧੀਆ ਇਹਨਾਂ ਨੇ, ਬਹੁਤ ਵਧੀਆ ਜ਼ਿਆਦਾ ਇਹਨਾਂ ਦਾ ਸੁਭਾਅ ਗਾ। ਤੇ ਚਲੋ ਜੀ, ਆਪਾਂ ਇੱਥੇ ਬੈਠੇ ਤੇ ਹੁਣ ਇੱਥੇ ਗੱਲਾਂ ਬਾਤਾਂ ਕਰਦੇ ਤੇ ਆਪਾਂ ਆਏ ਤੇ ਅੱਜ ਰਾਜਵਿੰਦਰ ਨਾਲ। ਸਾਡੀ ਤਾਂ ਕੋਈ ਸਲਾਹ ਹੈ ਨਹੀਂ ਤੀ, ਬਸ ਰਾਜਵਿੰਦਰ ਭੈਣ ਨੇ ਉਹਦੀ ਮਿੰਟ 'ਚ ਹੀ ਤਿਆਰ ਕਰ ਲਏ। ਅਸੀਂ ਤਾਂ ਮੌਜ ਨਾਲ ਬੈਠੇ ਤੇ ਸਾਨੂੰ ਤਾਂ ਕੋਈ ਹੈ ਨਹੀਂ ਤੀ ਵੀ ਅਸੀਂ ਨੇ ਜਾਣਾ ਗਾ ਅੱਜ ਤੀਆਂ ਤੇ।
ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਆਪਾਂ ਗਿੱਧਾ ਪਾਵਾਂਗੇ 15-20 ਮਿੰਟ ਲਈ ਬੋਲੀਆਂ ਲਈ। ਬੋਲੀਆਂ ਦੇ ਨਾਲ ਸਾਰੇ ਜਾਣੇ ਤੁਸੀਂ ਇੱਥੇ ਆਪਣਾ ਇੱਕ ਨਾ ਬਣਾ ਲਓ ਰਾਊਂਡ ਗੋਲ ਜਿਹਾ, ਉਹਦੇ ਵਿੱਚ ਗਿੱਧਾ ਪਾ ਕੇ ਸਾਰੀਆਂ ਭੈਣਾਂ ਇੰਜੋਏ ਕਰੋ ਜੀ। ਉਸ ਤੋਂ ਬਾਅਦ ਤੁਸੀਂ ਬਸ 10-15 ਮਿੰਟ ਲੈਣੇ ਨੇ ਆਪਾਂ ਨੇ, ਉਸ ਤੋਂ ਬਾਅਦ ਤੁਸੀਂ ਡੀਜੇ ਤੇ ਇੰਜੋਏ ਕਰ ਸਕਦੇ ਹੋ।
ਮਨਦੀਪ। ਹਾਂ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਕਿਹੜੀ ਕਿੱਥੇ ਪਾ ਰਹੀਆਂ ਨੇ ਕੁੜੀਆਂ, ਪਤਾ ਤਾਂ ਲੱਗਦਾ ਨਹੀਂ।
ਉਹਦੀਆਂ ਇੱਧਰ ਆ ਸੀ।
ਪਰਸੋਂ ਤਾਂ ਮੇਰੀ ਟਾਈਮ ਮਾਰੀ ਹੋਈ ਦੇਖ ਕੇ ਆਈ ਸੀ।
ਤੀਆਂ ਵੇ ਹਟਾਉਣ ਵਾਲਿਆ।
ਕੋਈ ਨਹੀਂ ਹਟਾਉਂਦਾ, ਦੋ ਤਿੰਨ ਦਿਨ ਲੱਗਦੀਆਂ ਹੁੰਦੀਆਂ।
ਹਾਂ, ਵੀਡੀਓ ਦੇਖੋ ਉਧਰ ਕਿੰਨੀਆਂ ਪਾ ਰਹੀਆਂ ਨੇ।
ਸਾਉਣ ਦੇ ਮਹੀਨੇ ਨੀ ਮੈਂ ਕੱਤਣੇ ਤੇ ਪਾਉਣੀ ਆਂ, ਸਾਉਣ ਦੇ ਮਹੀਨੇ ਨੀ ਮੈਂ ਕੱਤਣੇ ਤੇ ਪਾਉਣੀ ਆਂ। ਕੱਤ ਕੱਤ ਯਾਰਾ ਸਾਰਾ ਦਿਨ ਮੈਂ ਲੰਘਾਉਣੀ ਆਂ, ਕੱਤ ਕੱਤ ਯਾਰਾ ਸਾਰਾ ਦਿਨ ਮੈਂ ਲੰਘਾਉਣੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਮੇਰੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਮੇਰੇ।
ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜੋਰੋ ਜੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ। ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ। ਸੋਹਣੀ ਆਰ ਜੱਚਦੀ, ਸੋਹਣੀ ਪਾਰ ਜੱਚਦੀ, ਸੋਹਣੀ ਪਾਰ ਜੱਚਦੀ, ਸੋਹਣੀ ਆਰ ਜੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ।
ਮਧਾਣੀਆਂ, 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 ਪੇਕੇ ਦੋਵੇਂ ਭੈਣਾਂ ਨੱਚੀਆਂ।
ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ। ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਰਾਈ। ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਰਾਈ। ਪਿੱਛੇ ਹੋ ਜਾ ਮੁੰਡਿਆ, ਸਾਡੀ ਰੇਲ ਗੱਡੀ ਆਈ। ਪਿੱਛੇ ਹੋ ਜਾ ਮੁੰਡਿਆ, ਸਾਡੀ ਰੇਲ ਗੱਡੀ ਆਈ।
ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ। ਤੇਰੇ ਬੱਲੀਏ, ਤੇਰਾ ਮੁੰਡਾ ਸਾਰੇ ਪਿੰਡ ਦਾ ਪਸੰਦ ਬੱਲੀਏ।
ਮਾਰਾ ਸਿੰਘ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦਾ। ਸਮੂਹ ਗ੍ਰਾਮ ਪੰਚਾਇਤ ਮੈਂਬਰ ਸਾਹਿਬਾਨ, ਸ਼ੇਰੇ ਪੰਜਾਬ ਸਪੋਰਟਸ ਕਲੱਬ ਸਾਹੜ, ਸਮੂਹ ਨਗਰ ਨਿਵਾਸੀ ਅਤੇ ਕਿਸਾਨ ਯੂਨੀਅਨ। ਤਾੜੀ ਮਾਰ ਦਿਓ ਜ਼ੋਰ ਨਾਲ। ਐਂ ਤੀਆਂ ਲਵਾਉਂਦੇ ਰਹੇ, ਐਂ ਆਪਾਂ ਗਾਣੇ ਵਜਾਣੇ ਕਰਦੇ ਰਹੀਏ ਨਾ, ਬੋਲੀਆਂ ਪਾਉਂਦੇ ਰਹੀਏ। ਨੱਚਾਂ, ਨੱਚਾਂ, ਨੱਚਾਂ ਨੀ ਮੈਂ ਅੱਗ ਵਾਂਗੂ ਮੱਚਾਂ। ਨੱਚਾਂ, ਨੱਚਾਂ, ਨੱਚਾਂ ਨੀ ਮੈਂ ਅੱਗ ਵਾਂਗੂ ਮੱਚਾਂ, ਦੇਣਾ ਗੇੜਾ ਕੁੜੀਓ। ਅੱਜ ਨੱਚ ਨੱਚ ਪੱਟ ਦੇਣਾ ਵਿਹੜਾ ਕੁੜੀਓ। ਅੱਜ ਨੱਚ ਨੱਚ ਪੱਟ ਦੇਣਾ ਵਿਹੜਾ ਕੁੜੀਓ।
ਹੋ ਜਾਂਦੀ, ਤੈਨੂੰ ਦੇਖ ਕੇ ਦੂਰ ਹੋ ਜਾਂਦੀ ਮੇਰੀ ਗਰਮੀ ਸਰਦੀ। ਨੀ ਸਿਫਤਾਂ ਦੇ ਪੁਲ ਬੰਨ੍ਹੀ ਜਾਵਾਂ, ਸਿਫਤਾਂ ਦੇ ਪੁਲ ਬੰਨ੍ਹੀ ਜਾਵਾਂ, ਤੈਥੋਂ ਕਾਹਤੋਂ ਡਰਦੀ।
ਕਿਹੜੇ ਨੱਚ ਰਹੀ ਹੈ, ਮੈਂ ਤਾਂ ਬੋਲੀਆਂ ਪੈ ਰਹੀਆਂ।
ਤੂੰ ਧਰਤੀ ਰੇਤਾ
ਆਖਰੀ ਬੋਲੀ ਤੇ ਜ਼ੋਰ ਲਾ ਕੇ ਤਾਂ।
ਤੂੰ ਧਰਤੀ ਰੇਤਾ ਚੰਨ ਬਣਦਾ। ਇੱਕ ਮਿੰਟ। ਛੱਡ ਤੇ ਸਰੀਕੇ, ਛੱਡ ਤੇ ਸਰੀਕੇ ਗੱਲਾਂ ਛੱਡੀਆਂ ਪੁਰਾਣੀਆਂ, ਭੈਣਾਂ ਵਾਂਗੂ ਰਹਿੰਦੀਆਂ ਦਰਾਣੀਆਂ ਜਠਾਣੀਆਂ, ਭੈਣਾਂ ਵਾਂਗੂ ਰਹਿੰਦੀਆਂ ਦਰਾਣੀਆਂ ਜਠਾਣੀਆਂ, ਭੈਣਾਂ ਵਾਂਗੂ ਰਹਿੰਦੀਆਂ ਦਰਾਣੀਆਂ ਜਠਾਣੀਆਂ।
ਚਲੋ ਜੀ, ਆਪਾਂ ਹੁਣ ਚੱਲਦੇ ਆਂਗੇ ਘਰੇ ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਪ੍ਰੋਗਰਾਮ। ਆਪਣਾ ਹੁਣ ਆਪਣਾ ਰੱਖਿਆ ਹੋਇਆ ਦਰਾਣੀ ਜਠਾਣੀ ਦਾ ਪ੍ਰੋਗਰਾਮ 5 ਤਰੀਕ ਦਾ। ਆਪਾਂ 5 ਤਰੀਕ ਨੂੰ ਸੁਨਾਮ ਤੀਆਂ ਮਨਾਉਣ ਜਾਵਾਂਗੇ। ਉਦੋਂ ਬਾਅਦ ਜਾਵਾਂਗੇ ਜੀ ਆਪਾਂ ਪਿੰਡ ਗੋਬਿੰਦਪੁਰਾ ਨਾਗਰੀ, ਆਪਣੇ ਪੇਕੇ ਪਿੰਡ। ਉੱਥੇ ਵੀ ਸਾਰੀਆਂ ਭੈਣਾਂ ਨੇ ਪਹੁੰਚਣਾ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ।